ਬੰਧਨ ਕਈ ਪ੍ਰਕਾਰ ਦੇ ਨੇ, ਆਤਮਿਕ ਬੰਧਨ, ਮਾਨਸਿਕ ਬੰਧਨ, ਸਰੀਰਕ ਬੰਧਨ ਤੇ ਪ੍ਰਾਲਬਧ ਦੇ ਬੰਧਨ। ਇਹ ਚਾਰ ਪ੍ਰਕਾਰ ਦੇ ਬੰਧਨ। ਹੁਣ ਜਿਹੜੀ ਦੁਨੀਆ ਵਿੱਚ ਬੰਦਾ ਵਿਚਰਦਾ ਉਹਨੂੰ ਉਹਨਾਂ ਬੰਧਨਾਂ ਦੇ ਪਤਾ ਲੱਗਦਾ। ਜਿਹੜਾ ਬੰਦਾ ਪ੍ਰਾਲਬਧ ਬੰਧਨ ਵਿੱਚ ਫਸਿਆ ਹੋਇਆ, ਪ੍ਰਾਲਬਧ ਦਾ ਮਤਲਬ ਵੀ ਕਾਰੋਬਾਰ ਨਹੀਂ ਚੱਲਦਾ। ਆਮ ਤੌਰ ਤੇ ਅੱਜ ਸੰਸਾਰ ਕਿਹੜੇ ਬੰਧਨ ਤੋਂ ਫਸਿਆ? ਪ੍ਰਾਲਬਧ। ਪ੍ਰਾਲਬਧ ਦਾ ਮਤਲਬ ਹੁੰਦਾ ਵੀ ਸਰੀਰ ਦੇ ਨਿਰਵਾਹ ਵਾਸਤੇ ਜਿਹੜਾ ਸਾਨੂੰ ਕਾਰੋਬਾਰ ਪ੍ਰਾਪਰਟੀ ਮਿਲੀ। ਅੱਜ ਦਾ 90% ਧਾਰਮਿਕ ਜਗਤ ਪ੍ਰਾਲਬਧ ਬੰਧਨ ਦੇ ਵਿੱਚ ਜੀ ਰਿਹਾ ਹੈ। ਸਚਾਈ ਜਾਣੋ, ਗੁਰਦੁਆਰਿਆਂ ਦਾ ਬਹੁਤ ਸਾਰਾ ਹਿੱਸਾ ਪ੍ਰਾਲਬਧ ਬੰਧਨ ਵਾਲੇ ਲੋਕਾਂ ਨਾਲ ਚੱਲ ਰਿਹਾ। ਉਹ ਇੱਥੇ ਹੀ ਖੜੇ ਨੇ ਵੀ ਕੰਮ ਕਿਵੇਂ ਚੱਲਣ। ਠੀਕ ਹੈ, ਹਿੱਸਾ ਹੈ ਮਨੁੱਖ ਦਾ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਪਰ Sikh ਬਹੁਤਾ ਜੀ ਹੀ ਪ੍ਰਾਲਬਧ ਬੰਧਨ ਵਿੱਚ ਰਿਹਾ ਵੀ ਮੇਰਾ ਕਾਰੋਬਾਰ ਕਿਵੇਂ ਚੱਲੇ, ਮੇਰਾ ਕੰਮ ਕਿਵੇਂ ਚੱਲੇ, ਮੈਂ ਸੈੱਟ ਕਿਵੇਂ ਹੋ ਜਾ, ਬਸ ਇਹਦੇ ਆਲੇ ਦੁਆਲੇ ਉਹਦਾ ਜੀਵਨ ਘੁੰਮਦਾ। ਹਜ਼ੂਰ ਕਹਿੰਦੇ ਠੀਕ ਹੈ, ਤੇਰੀ ਜ਼ਿੰਦਗੀ ਵਿੱਚ ਕੋਈ ਰੁਕਾਵਟ ਆਈ ਹੈ, ਇਹਦਾ ਤਰੀਕਾ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰ, ਦੇਗ ਕਰਾ, ਲੰਗਰ ਵਿੱਚ ਸੇਵਾ ਕਰ, ਬਾਣੀ ਪੜ੍ਹ, ਗੁਰੂ ਸਮਰੱਥ, ਇਹ ਤੇ ਗੱਲ ਹੀ ਕੋਈ ਨਹੀਂ ਗੁਰੂ ਅੱਗੇ ਕੰਮ ਕਰਨ। ਪਰ ਤੂੰ ਇੱਥੋਂ ਤੱਕ ਸੀਮਤ ਨਾ ਰਵੀਂ ਵੀ ਪ੍ਰਾਲਬਧ ਨਾਲ ਸੰਬੰਧਿਤ Sikh ਬਣ ਜਾ। ਇਹਦੇ ਤੋਂ ਅਗਲੀ ਜਿਹੜੀ ਸਮੱਸਿਆ ਉਹ ਸਰੀਰਕ ਸਮੱਸਿਆ। ਜਦੋਂ ਸਰੀਰ ਨੂੰ ਕੋਈ ਰੋਗ ਲੱਗੇ, ਸਰੀਰ ਵਿੱਚ ਰੁਕਾਵਟ ਆ, ਤੇ ਸਰੀਰ ਦੀ ਤਾਂ ਧਰਮ ਕਮਾਉਣ ਲਈ ਵੀ ਜ਼ਰੂਰਤ ਹੈ। ਸਰੀਰ ਤੇ Sikh ਨੂੰ ਤੰਦਰੁਸਤੀ ਚਾਹੀਦੀ, ਤਾਂ ਉਹ ਗੁਰੂ ਤੋਂ ਮੰਗਦਾ ਹੈ। ਇਹਦੇ ਤੋਂ ਅੱਗੇ ਫਿਰ ਜਿਹੜਾ ਮਨੁੱਖ ਸਿਮਰਨ ਦੇ ਰਾਹ ਤੇ ਤੁਰਦਾ, ਉਹ ਫਿਰ ਵੇਂਹਦਾ ਵੀ ਮਾਨਸਿਕ ਤੌਰ ਤੇ ਬੰਧਨ ਨੇ, ਮੇਰੇ ਵਿੱਚ ਵਾਸ਼ਨਾ ਜ਼ਿਆਦੇ ਹੈ, ਮੈਂ ਕ੍ਰੋਧ ਵਿੱਚ ਗਲਤ ਬੋਲ ਦਿੰਦਾ, ਮੇਰੇ ਵਿੱਚ ਲੋਭ ਲਹਿਰਾਂ ਮਾਰਦਾ ਤੇ ਅੱਠੇ ਪਹਿਰ ਮਾਏ ਗਿਣੀ ਜਾਂਦਾ, ਹੰਕਾਰ ਹੈ ਮੇਰੇ ਵਿੱਚ। ਫਿਰ ਇਹਨਾਂ ਬੰਧਨਾਂ ਦੀ ਉਹਨੂੰ ਸਮਝ ਆ ਜਾਂਦੀ ਅਗਲੀ ਦੁਨੀਆ ਦੇ ਵਿੱਚ। ਫਿਰ ਗੁਰੂ ਅੱਗੇ ਅਰਦਾਸ ਕਰਦਾ ਵੀ ਮੇਰੇ ਇਹ ਬੰਧਨ ਤੋੜ ਦਿਓ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਫਿਰ ਇਹ ਬੰਧਨ ਤੀਜੇ ਟੁੱਟਦੇ ਨੇ। ਤੇ ਇਸ ਤੋਂ ਅਗਲੇ ਅਧਿਆਤਮਿਕ ਬੰਧਨ, ਅਗਲੀ ਦੁਨੀਆ ਦੇ ਵਿੱਚ ਪੁਰਾਣੇ ਸਮੇਂ ਦੇ ਪਏ ਹੋਏ ਕਰਮ ਉਹਨੂੰ ਰੁਕਾਵਟ ਬਣਦੇ ਨੇ। ਜਦੋਂ ਇਹ ਅਖੀਰਲੇ ਬੰਧਨ ਜਿਹੜੇ ਪੁਰਾਣੇ ਪ੍ਰਾਲਬਧ ਕਰਮਾਂ ਦੇ ਸਟੋਰ ਹੋਏ ਪਏ ਕਰਮ ਨੇ, ਜਿੰਨਾ ਚਿਰ ਉਹ ਨਹੀਂ ਕੱਟੇ ਜਾਂਦੇ, ਓਨਾ ਚਿਰ ਬਾਕੀ ਤਿੰਨ ਪ੍ਰਕਾਰ ਦੇ ਬੰਧਨ ਵਾਰ-ਵਾਰ ਆਉਂਦੇ ਰਹਿਣਗੇ। ਇੱਕ ਵਾਰੀ ਠੀਕ ਕਰਾਂਗੇ ਫਿਰ ਆ ਜਾਣਗੇ, ਇੱਕ ਵਾਰੀ ਕਰਾਂਗੇ। ਇਸ ਕਰਕੇ ਸਤਿਗੁਰੂ ਨੇ ਕਿਹਾ ਜੜ੍ਹ ਤੋਂ ਲੈ, ਜਿੱਥੇ ਰੋਗ ਹੈ ਉੱਥੋਂ ਪਕੜ, ਸ਼ਬਦ ਨਾਲ ਜੁੜ, ਆਪਣੇ ਅੰਤਿਸ਼ਕਰਨ ਨੂੰ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਜਦੋਂ ਅੰਦਰ ਤੇਰਾ ਸ਼ੁੱਧ ਹੋ ਜਾਏਗਾ ਤੇ ਬਾਹਰਲਾ ਹਿੱਸਾ ਆਪਣੇ ਆਪ ਸ਼ੁੱਧ ਹੋਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਉਹਦਾ ਇਲਾਜ ਕੀ ਹੈ? ਕਹਿਣ ਲੱਗੇ ਉਹਦਾ ਇਲਾਜ ਹੈ ਜਿਨ੍ਹਾਂ ਦੇ ਵਿੱਚ ਨਾਮ ਦੀ ਸੁਗੰਧੀ ਹੈ ਨਾ, ਉਹਨਾਂ ਗੁਰਮੁਖਾਂ ਦੀ Gurbani ਦੀ ਸੰਗਤ ਕਰ, ਸਤਿਗੁਰਾਂ ਦੀ ਸੰਗਤ ਕਰ।